ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦਿਨੀ ਲੁਧਿਆਣਾ ਵਿਖੇ ਇੱਕ ਸਮਾਗਮ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਅਤੇ ਸਾਬਕਾ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਹੋਟਲ ਸੁਖਬੀਰ ਸਿੰਘ ਬਾਦਲ ਨੇ ਖੋਲ੍ਹਿਆ ਸੀ, ਉਸਦੇ ਸ਼ੇਅਰ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਦੇ ਨੇ, ਪਰ ਅਕਾਲੀ ਦਲ ਹਮੇਸ਼ਾ ਉਹਨਾਂ ਦੇ ਬਚਾਅ ਦੇ ਵਿੱਚ ਜਵਾਬ ਦਿੰਦਾ ਆ ਰਿਹਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਵੀ ਉਹਨਾਂ ਦੇ ਬਲੌਗ ਪ੍ਰਕਾਸ਼ਿਤ ਕਰ ਸਕਦੇ ਸਨ, ਪਰ ਉਹ ਖੁਦ ਉਹਨਾਂ ਦੇ ਨਾਲ ਮਿਲੀ ਭੁਗਤ ਕਰ ਰਹੇ ਸਨ।
ਅੱਛਾ, ਫਿਰ 5 ਸਾਲ ਕੈਪਟਨ ਕੀ ਕਰਦਾ ਰਿਹਾ? ਇਹ ਕਾਗਜ਼ ਉਹ ਵੀ ਕਢਾ ਸਕਦਾ ਸੀਗਾ, ਨਾਲ ਰਲੇ ਹੋਏ ਸੀ। ਉਹ ਕਹਿੰਦਾ ਮੈਂ ਤਾਂ ਆਪ ਬਣਾਉਣਾ ਤੇਰੇ ਗੁਆਂਢ 'ਚ ਹੀ, ਉਹਨੇ ਵੀ ਬਣਾ ਲਿਆ ਉੱਥੇ। ਜਾਂਚ ਉਹਦੀ ਵੀ ਚੱਲ ਰਹੀ ਹੈ, ਥੋੜ੍ਹੇ ਸਬਰ ਕਰੋ, ਬਸ ਸਬਰ ਕਰੋ, ਨਿਕਲੂਗਾ। ਰਾਜੇ ਭਿਖਾਰੀ ਮੈਂ ਪਹਿਲੀ ਵਾਰ ਦੇਖੇ ਯਾਰ। ਨਾ ਕਹਿੰਦੇ ਤਾਂ ਰਾਜਾ ਨੇ, ਕੰਮ ਭਿਖਾਰੀਆਂ ਵਾਲੇ ਨੇ। ਲੁੱਟ ਲਓ ਪੰਜਾਬ ਨੂੰ, ਲੁੱਟ ਲਓ, ਜਿੱਧਰੋਂ ਮਿਲਦਾ ਲੁੱਟ ਲਓ, ਹੱਦ ਹੈ ਯਾਰ। ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਉਹ ਗੱਲ ਗੱਲ ਤੇ ਕਹਿੰਦਾ। ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ, ਅੱਛਾ ਮਾਲਕ ਤਾਂ ਉਹਦਾ ਸੁਖਬੀਰ ਬਾਦਲ, 1,85,500 ਸ਼ੇਅਰ ਉਹਦੇ ਸੁਖਬੀਰ ਬਾਦਲ ਕੋਲੇ ਨੇ, 85,000 ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, 5500 ਸਮਥਿੰਗ ਸ਼ੇਅਰ ਡੱਬਵਾਲੀ ਟਰਾਂਸਪੋਰਟ ਕਾਰਪੋਰੇਸ਼ਨ ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ, ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਬਈ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੈੱਕ, ਇਹ ਤੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਹ ਤੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ। ਹੁਣ ਫਿਰ ਯਾਤਰਾ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਬਚਾਇਆ। ਪਰ ਪੰਜਾਬ ਕੀ ਗੱਲ ਬਈ, ਅਸੀਂ ਪੰਜਾਬ ਦੇ ਕੁਝ ਲੱਗਦੇ ਨਹੀਂ? ਅਸੀਂ ਪੰਜਾਬ ਦੀ ਮਿੱਟੀ ਚੋਂ ਨਿਕਲੇ ਹੋਏ ਹਾਂ, ਅਸੀਂ ਵੀ ਪੰਜਾਬ ਦੇ ਪੁੱਤ ਹਾਂ। ਸਾਨੂੰ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਜਾਂ ਸਾਨੂੰ ਵੋਟਾਂ ਨਹੀਂ ਮੰਗਣੀਆਂ ਆਉਂਦੀਆਂ, ਜਾਂ ਸਾਨੂੰ ਲੋਕ ਵੋਟਾਂ ਪਾਉਂਦੇ ਨਹੀਂ ਪਾਈਆਂ। ਫਿਰ ਹੁਣ ਦੁੱਖ ਇਹਨਾਂ ਨੂੰ ਇਹ ਗੱਲ ਦਾ ਨਹੀਂ ਹੈਗਾ, ਇਸ ਗੱਲ ਦਾ ਦੁੱਖ ਨਹੀਂ ਕਿ ਸਰਕਾਰ ਬਦਲ ਗਈ ਜਾਂ ਹੋਰ, ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਆਹੀ ਦੁੱਖ ਹੈ ਬਸ, ਹੋਰ ਕੋਈ ਦੁੱਖ ਨਹੀਂ ਇਹਨਾਂ। ਤੀਜੇ ਦਿਨ ਕਹਿੰਦਾ ਉਹ ਸੁਖਬੀਰ ਬਾਦਲ ਮਾਨਹਾਨੀ ਦਾ ਭਗਵੰਤ ਮਾਨ ਤੇ ਕਰੂੰ। ਉਹ ਮੈਂ ਕਿਹਾ ਪਹਿਲਾਂ ਮਾਨ ਤਾਂ ਬਣਾ ਲੈ, ਹਾਨੀ ਤਾਂ ਬਾਅਦ ਚ ਹੋਊ, ਮਾਨ ਹੀ ਤਾਂ ਹੈ ਨਹੀਂ।
ਹੁਣ ਵੀ ਕਹਤਾ ਉਹਨੇ, ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਮਾਫੀ ਮੰਗ ਲੈ ਸੁੱਖ ਵਿਲਾਸ ਬਾਰੇ, ਨਹੀਂ ਤਾਂ ਮਾਨਹਾਨੀ ਦਾ ਕਰਾਂਗੇ। ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ, ਮੀਡੀਆ ਵੀ ਖੜਾ ਹੋਊਗਾ, ਹਫਤਾ ਜ਼ਿਆਦੇ ਹੈ, ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ, ਤੁਸੀਂ ਕੱਲ੍ਹ ਨੂੰ ਹੀ ਕਰ ਦਿਓ। ਮੈਂ ਮਾਫੀ ਮੁਫੀ ਨਹੀਂ ਮੰਗਣੀ, ਮੈਂ ਤਾਂ ਪੰਜਾਬ ਵੱਲੋਂ ਬੋਲੂੰਗਾ, ਮੈਂ ਪੰਜਾਬ ਵੱਲੋਂ ਵਕੀਲ ਬਣ ਕੇ ਜਾਊਂਗਾ, ਮੈਂ ਦੱਸੂੰਗਾ ਤੁਹਾਡਾ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸ਼ੇਰ ਚੋਂ ਪੂਣੀ ਕੱਤੀ ਹੈ, ਹਜੇ ਤਾਂ ਬਹੁਤ ਕੁਝ ਪਿਆ, ਚਰਖਾ ਡਾਇਆ ਹਜੇ ਤਾਂ। ਕਿਆ ਟਰਾਂਸਪੋਰਟਾਂ, ਕਿਆ ਹਵੇਲੀਆਂ, ਕਿਆ ਢਾਬੇ, ਛੱਡੇ ਹੀ ਕੱਖ ਨਹੀਂ ਯਾਰ। ਇਹਨਾਂ ਦੀ ਕੀ ਹੈ? ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਹੈ? ਤੁਸੀਂ ਐਂ ਕਰੋ, ਝੂਠ ਬੋਲ ਦਿਓ। ਆ ਕਾਂਗਰਸੀਆਂ ਦੀ ਵੀ ਵਿੱਚ ਹੀ ਹੈ, ਇੱਕੋ ਜਿਹੇ ਨੇ, ਇਹ ਰਲੇ ਹੋਏ ਨੇ ਆਪਸ 'ਚ। ਤੇ ਝੂਠ ਬੋਲ ਦਿਓ ਕਿਸੇ ਬਜ਼ੁਰਗ ਕੋਲ ਜਾ ਕੇ ਕਿ ਤਾਇਆ, ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਜਾਂਦਾ ਸੀ, ਰੇਹੜੀ ਤੇ ਬਹੁਤ ਇਕੱਠ ਸੀ। ਸੁਖਬੀਰ ਬਾਦਲ ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ, ਕਹਿੰਦਾ ਕੌਣ ਹੈ ਆ, ਕੌਣ, ਕਿੱਥੇ ਇਕੱਠ ਹੈ? ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਜੇ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ, ਫਿਰ ਹੋਊ ਕਿੱਥੇ? 3000 ਦੇ ਸਮੋਸੇ ਰੋਜ਼ ਵੇਚਦਾ। ਕਹਿੰਦਾ ਅੱਛਾ ਬਈ, ਝੂਠ ਬੋਲ ਦੋ ਤੁਸੀਂ ਇਹ ਬਜ਼ੁਰਗ ਨੂੰ। ਅੱਛਾ ਬਈ ਸ਼ੇਰਾ, ਫਿਰ ਕੀ ਹੋਇਆ? ਹੋਣਾ ਕੀ ਸੀ, ਪਾ ਲਿਆ ਹਿੱਸਾ ਫਿਰ ਰੇਹੜੀ 'ਚ, ਤੇ ਹੁਣ 3000 ਚੋਂ 1500 ਪੱਪੂ ਦਾ, 1500 ਬਾਦਲ ਕੇ ਵਾਲੇ ਪੱਪੂ ਦਾ। ਲੈ ਉਹ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹਨਾਂ ਕੋਲੇ ਬੱਸਾਂ, ਟਰਾਂਸਪੋਰਟਾਂ ਵਾਲੇ, ਜਹਾਜ਼ਾਂ ਵਾਲੇ, ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ, ਕਿੰਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ, ਕਿਉਂ ਝੂਠ ਬੋਲੀ ਜਾਣਾ? ਨਾ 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 ਨਾ, ਉਹ ਬਜ਼ੁਰਗ ਕਹੂਗਾ ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ, ਭੁੱਚੋ ਮੰਡੀ ਵੀ ਇੱਕ ਮੂੰਗਫਲੀ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਆਹ ਇਮੇਜ ਲੈ ਕੇ ਜਾਓਗੇ ਯਾਰ ਇੱਥੋਂ ਤੁਸੀਂ? ਹੱਦ ਹੈ ਯਾਰ, ਕੀ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕਿ ਤੁਹਾਡੇ ਵਾਲੇ ਪੈਸੇ ਤਾਂ ਆ ਜਾਣਗੇ? ਇਹ ਲੋਕਾਂ ਦਾ ਪੁੰਨ ਖੱਟ ਲਓ ਕੋਈ ਗਾਉਂ।